ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਨੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੈ ਚੁਕੇ ਸਭ ਸੋਗ ਸੰਤਾਪੇ। ਸਤਨਾਮ। ਬਸੰਤ ਕੀ ਵਾਰ ਮਹਲ ਪੰਜਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਏ ਕੈ ਹੋ ਹੋ ਹਰਿਆ ਭਾਈ। ਕਰਮ ਲਖਨ ਤੈ ਪਾਈਐ ਇਹ ਰੁੱਤ ਸੁਹਾਈ। ਮਨ ਤ੍ਰਿਣ ਤ੍ਰਿਭੁਵਨ ਮੋਲਿਆ ਅੰਮ੍ਰਿਤ ਫਲ ਪਾਈ। ਮਿਲ ਸਾਧੂ ਸੁਖੀ ਉਪਜੈ ਲੱਥੀ ਸਭ ਛਾਇ। ਨਾਨਕ ਸਿਮਰੈ ਏਕ ਨਾਮ ਫਿਰ ਬਹੁੜ ਨ ਧਾਈ। ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ। ਆਪਣੇ ਚਰਨ ਜਪਾਏ ਅੰਨ ਵਿੱਚ ਦਏ ਖੜੋਆ। ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਨਰੋਆ। ਦਿਨ ਰੈਣ ਨਾਮ ਧਿਆਇਂਦਾ ਫਿਰ ਪਾਏ ਨ ਮੋਆ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ। ਕਿਥੋਂ ਉਪਜੈ ਕਹਿ ਰਹਿ ਕਹਿ ਮਾਹਿ ਸਮਾਵੈ। ਜੀ ਜੰਤ ਸਭ ਖਸਮ ਕੇ ਕੌਣ ਕੀਮਤ ਪਾਵੈ। ਕਹਿਨ ਧਿਆਇਨ ਸੁਣਨ ਨਿਤ ਸੇ ਭਗਤ ਸੁਹਾਵੈ। ਅਗੰਮ ਅਗੋਚਰ ਸਾਹਿਬੋ ਦੂਸਰ ਲਵੈ ਨ ਲਾਵੈ। ਸਚ ਪੂਰੈ ਗੁਰ ਉਪਦੇਸਿਆ ਨਾਨਕ ਸੁਣਾਵੈ। ਸਚ ਪੂਰੈ ਗੁਰ ਉਪਦੇਸਿਆ ਨਾਨਕ ਸੁਣਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗ ਜਲੰਦੇ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਅਪਾਰ ਅਪਾਰ ਰਹਿਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਹਰਮਤਾਂ ਬਖਸ਼ਿਸ਼ਾਂ ਦੇ ਸਦਕਾ ਕਲਯੁਗ ਦੇ ਇਸ ਭਿਆਨਕ ਸਮੇਂ ਦੇ ਅੰਦਰ ਸਾਨੂੰ ਸਭ ਨੂੰ ਕੁਝ ਪਲ ਕੁਝ ਘੜੀਆਂ ਆਪਣੇ ਮਾਲਕ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਅਵਸਰ ਪ੍ਰਾਪਤ ਹੁੰਦਾ ਹੈ। ਆਪ ਜੀ ਨੇ ਪੰਜਵੇਂ ਪਾਤਸ਼ਾਹ ਦੀ ਰਚਨਾ ਤੋਂ ਉਚਾਰਨ ਕੀਤੀ ਹੋਈ ਵਾਰ ਬਸੰਤ ਕੀ ਵਾਰ ਮਹੱਲ ਪੰਜਵਾਂ। ਇੱਥੇ ਸ਼ਬਦ ਮਹੱਲਾ ਦੀ ਥਾਂ ਤੇ ਮਹੱਲ ਆਇਆ, ਅਰਥ ਹੋਈ ਨੇ ਪੰਜਵੇਂ ਪਾਤਸ਼ਾਹ ਦੀ ਬਾਣੀ, ਪੰਜਵਾਂ ਸਰੀਰ। ਮਹਿਲ ਦੇ ਅਰਥ ਸਰੀਰ ਹੁੰਦੇ ਹਨ। ਸਤਿਗੁਰੂ ਨਾਨਕ ਸਾਹਿਬ ਜੀ ਦਾ ਪੰਜਵਾਂ ਸਰੀਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ, ਭਾਵ ਕਿ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਪਾਕ ਬਾਣੀ। ਇਹ ਰੁੱਤ ਬਸੰਤ ਦੀ ਆਰੰਭ ਹੋਈ ਹੈ ਤੇ ਲਗਾਤਾਰ ਇਸ ਰੁੱਤ ਵਿੱਚ ਇਸ ਵਾਰ ਨੂੰ ਹਰ ਰਾਗੀ ਕੀਰਤਨ ਦੀ ਆਰੰਭਤਾ ਦੇ ਕੀਰਤਨ ਦੇ ਵਿੱਚ ਜਾਂ ਸਮਾਪਤੀ ਤੇ ਗਾਉਂਦਾ ਹੈ। ਤਕਰੀਬਨ ਤਕਰੀਬਨ ਸਾਰੇ ਕੀਰਤਨੀਆਂ ਵੱਲੋਂ ਇਸ ਰਾਗ ਨਾਲ ਹੀ ਕੀਰਤਨ ਦੀ ਆਰੰਭਤਾ ਕੀਤੀ ਜਾਂਦੀ ਹੈ ਇਸ ਰੁੱਤ ਵਿੱਚ। ਸਤਿਗੁਰੂ ਕਹਿ ਰਹੇ ਨੇ ਕਿਉਂਕਿ ਇਹ ਰੁੱਤ ਖੇੜੇ ਦੀ ਰੁੱਤ ਹੈ। ਮੌਲੀ ਧਰਤੀ ਮੌਲਿਆ ਆਕਾਸ਼, ਮਨ ਤਨ ਮੌਲਿਆ ਆਤਮ ਪ੍ਰਕਾਸ਼। ਇੱਕ ਸ਼ਲੋਕ ਭਾਈ ਸਾਹਿਬ ਕੀਰਤਨ ਦੇ ਰੂਪ ਵਿੱਚ ਪੜ੍ਹਦੇ ਨੇ, ਨਾ ਮੈਲਾ ਨਾ ਧੁੰਦਲਾ ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲ ਹੈ ਸੱਚੈ ਰਤਾ ਸੱਚ। ਹਵਾ ਦੀ ਰੁੱਤ ਹੈ, ਠੰਡ ਜਿਹੜੀ ਹੈ ਅੱਜ ਭਾਵੇਂ ਸਮੇਂ ਨੇ ਕਰਵਟ ਲਿਆ ਵੀ ਥੋੜ੍ਹਾ ਦਿਨ ਠੰਡ ਰਹਿੰਦੀ, ਨਹੀਂ ਤੇ ਆਮ ਇੱਕ ਅਖਾਣ ਬਣਿਆ ਸੀ ਵੀ ਆਈ ਬਸੰਤ ਪਾਲਾ ਉਡੰਤ, ਵੀ ਹੁਣ ਬਸੰਤ ਪੰਚਮੀ ਆ ਗਈ ਤੇ ਪਾਲਾ ਜਿਹੜਾ ਖਤਮ ਹੋ ਜਾਣਾ, ਠੰਡ ਖਤਮ ਹੋ ਜਾਣੀ। ਪਰ ਅਜੇ ਵੀ ਦਸ ਪੰਦਰਾਂ ਦਿਨ ਠੰਡ ਜਿਹੜੀ ਹੈ ਉਹ ਆਪਣਾ ਜ਼ੋਰ ਵਿਖਾਏਗੀ, ਕਿਉਂਕਿ ਠੰਡ ਜਿਹੜੀ ਹੈ ਉਹ ਪਹਿਲੋਂ ਦੁਸਹਿਰੇ ਤੋਂ ਆਰੰਭ ਹੁੰਦੀ ਸੀ, ਹੁਣ ਦੀਵਾਲੀ ਤੋਂ ਵੀ ਬਾਅਦ ਆਰੰਭ ਹੁੰਦੀ ਹੈ। ਪੰਦਰਾਂ ਦਸੰਬਰ ਤੋਂ ਬਾਅਦ ਠੰਡ ਪੈਣੀ ਸ਼ੁਰੂ, ਜਿੰਨੀ ਕੁ ਲੇਟ ਆਰੰਭ ਹੁੰਦੀ ਉਨੀ ਲੇਟ ਜਾਂਦੀ ਹੈ।
ਸਤਿਗੁਰ ਆਖਿਆ ਰੁੱਤ ਖੇੜੇ ਦੀ ਹੈ। ਆਰੰਭਤਾ ਵਿੱਚ ਗੁਰੂ ਸਾਹਿਬ ਕਹਿੰਦੇ ਨੇ ਕਿ ਤੂੰ ਅਕਾਲ ਪੁਰਖ ਨੂੰ ਮਿਲਣਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਜੇ ਅਕਾਲ ਪੁਰਖ ਨੂੰ ਮਿਲਣਾ ਚਾਹੁੰਦਾ ਹੈ ਉਹ ਇੱਕ ਹੈ ਤੇ ਸੱਚੇ ਗੁਰੂ ਦੀ ਕਿਰਪਾ ਨਾਲ ਮਿਲਦਾ, ਫਿਰ ਗੁਰੂ ਕੋਲ ਜਾਇਆ ਕਰ। ਗੁਰੂ ਨੇ ਤੈਨੂੰ ਢੰਗ ਸਮਝਾਉਣਾ ਰੱਬ ਨਾਲ ਮਿਲਣ ਦਾ, ਕਿ ਤੂੰ ਪਰਮਾਤਮਾ ਤੱਕ ਕਿਵੇਂ ਪਹੁੰਚਣਾ। ਹਾਂ, ਬਸ਼ਰਤੇ ਕਿ ਸਾਡੀ ਇੱਕ ਭਾਵਨਾ ਬਣਦਾ ਕਿ ਅਸੀਂ ਜੇ ਗੁਰੂ ਕੋਲ ਆਏ ਹਾਂ ਤੇ ਸੱਚੀ ਮੁੱਚੀ ਗੁਰੂ ਕੋਲੋਂ ਇਹ ਢੰਗ ਸਿੱਖਣ ਆਈਏ ਕਿ ਸਾਨੂੰ ਰੱਬ ਨਾਲ ਮਿਲਾ। ਆਪਾਂ ਜੋ ਕੁਝ ਘਰ ਕਹਿ ਰਹੇ ਸਾਂ ਉਹੀ ਗੁਰੂ ਕੋਲ ਕਿਹਾ। ਜਿਹੜੀਆਂ ਚਿੰਤਾਵਾਂ ਵਿੱਚ ਘਰ ਡੁੱਬੇ, ਗੁਰੂ ਦੇ ਸਾਹਮਣੇ ਆਣ ਕੇ ਡੁੱਬੇ ਰਹੇ। ਘਰ ਪਰਿਵਾਰ ਦਾ ਸੁੱਖ, ਸਰੀਰ ਦਾ ਸੁੱਖ, ਸਤਿਗੁਰਾਂ ਆਖਿਆ ਇਹ ਵੰਗ ਗੁਰੂ ਕੋਲੇ ਮਿਲਣੇ ਨੇ, ਪਰ ਨਾਲ ਆਤਮਿਕ ਸੁੱਖ ਮੰਗਿਆ ਕਰ, ਰੱਬ ਦੇ ਨਾਮ ਨੂੰ ਵੀ ਮੰਗਿਆ ਕਰ। ਦਾਤੇ ਕੋਲ ਆਇਆ ਤੇ ਦਾਤੇ ਨੂੰ ਵੀ ਮੰਗਿਆ ਕਰ। ਜਦੋਂ ਦਾਤਾ ਘਰ ਵਿੱਚ ਆ ਗਿਆ, ਸੁੱਖ ਤੇ ਸਾਰੇ ਆ ਜਾਣਗੇ। ਦਾਤੇ ਕੋਲੋਂ ਮੰਗ ਰਿਹਾ ਨਾ, ਜੇ ਦਾਤੇ ਨੂੰ ਨਾਲ ਲੈ ਕੇ ਜਾਏਗਾ ਦਾਤਾ, ਤੇ ਦਾਤੇ ਦੇ ਬਣਾਏ ਸੁੱਖ ਤੇਰੇ ਘਰ ਆਪੇ ਆ ਜਾਣੇ ਨੇ। ਹੁਣ ਸਤਿਗੁਰ ਆਖਿਆ ਜ਼ਿੰਦਗੀ ਦੇ ਵਿੱਚ ਵਿਕਾਸ ਕਰ ਰਹੇ ਹੈ, ਵਿਕਾਸ ਖਤਮ ਹੋ ਰਿਹਾ ਹੈ। ਵੱਡੇ ਵੱਡੇ ਕਾਰੋਬਾਰੀਆਂ ਦੇ ਚਿਹਰੇ ਮੁਰਝਾਏ ਰਹਿੰਦੇ ਨੇ, ਚਿੰਤਾ ਵਿੱਚ ਰਹਿੰਦੇ ਨੇ, ਇੱਧਰ ਉੱਧਰ ਦੀ ਭੱਜ ਦੌੜ, ਦਿਨ ਰਾਤ ਉਹ ਸੌਂਦੇ ਹੀ ਨਹੀਂ, ਨੀਂਦਰ ਦੀਆਂ ਗੋਲੀਆਂ ਦੀ ਵਰਤੋਂ ਕਰਦੇ ਨੇ। ਕਾਰਨ ਵਿਕਾਸ ਤੇ ਕਰ ਰਹੇ ਨੇ, ਪਰ ਕਾਰੋਬਾਰ ਦੀ ਚਿੰਤਾ ਵਿੱਚ ਹੀ ਜੀਵਨ ਹੈ। ਇੱਧਰਲਾ ਨਾ ਕੱਢਦੇ, ਉੱਧਰਲਾ ਨਾ ਕੱਢਦੇ, ਕਈ ਕਈ ਧੰਦੇ ਕੀਤੇ ਹਨ। ਕਿਉਂਕਿ ਜਿੱਡਾ ਵੱਡਾ ਕਾਰੋਬਾਰ ਕੋਈ ਲਈ ਫਿਰਦਾ ਹੈ, ਜਿੱਡਾ ਵੱਡਾ ਸੁੱਖ ਕੋਈ ਲਈ ਫਿਰਦਾ, ਓਡਾ ਵੱਡਾ ਦੁੱਖ ਤੇ ਓਡਾ ਵੱਡਾ ਹੀ ਘਾਟਾ ਪੈਂਦਾ ਹੈ। ਹੁਣ ਸਹਿਣ ਕਰਨ ਵਾਸਤੇ ਤਾਕਤ ਚਾਹੀਦੀ ਹੈ, ਉਹ ਸਾਡੀ ਖਤਮ ਹੋ ਗਈ। ਬਹੁਤਾਤ ਵਿੱਚ ਜ਼ਿੰਦਗੀਆਂ ਜਦੋਂ ਸਮਾਪਤ ਹੁੰਦੀਆਂ ਨੇ, ਉਹਦਾ ਕਾਰਨ ਅਟੈਕ ਬਣ ਗਿਆ। ਇਹ ਜ਼ਿਆਦਾ ਖੁਸ਼ੀ ਵਿੱਚ ਜਾਂ ਜ਼ਿਆਦਾ ਗਮੀ ਅੰਦਰ ਆਉਣ ਦੇ ਕਾਰਨ ਮਨੁੱਖ ਨੂੰ ਇਸ ਬਿਮਾਰੀ ਨਾਲ ਜੂਝਣਾ ਪੈਂਦਾ ਹੈ। ਥੋੜ੍ਹੀ ਬਹੁਤੀ ਅੰਦਰ ਸੱਤਾ ਹੋਵੇ ਉਹ ਬਚ ਜਾਂਦਾ ਹੈ, ਨਹੀਂ ਤੇ ਜ਼ਿੰਦਗੀ ਖਤਮ ਹੋ ਜਾਂਦੀ ਹੈ। ਹੁਣ ਸਤਿਗੁਰੂ ਕਹਿ ਰਹੇ ਨੇ ਕਿ ਖੇੜਾ ਲਿਆ। ਖੇੜਾ ਕਿਵੇਂ ਆਏਗਾ? ਹਰ ਕਾ ਨਾਮ ਧਿਆਏ ਕੈ ਹੋ ਹੋ ਹਰਿਆ ਭਾਈ। ਹੈ ਭਾਈ, ਪਰਮਾਤਮਾ ਦਾ ਨਾਮ ਸਿਮਰ ਕੇ ਆਤਮਿਕ ਜੀਵਨ ਵਾਲਾ ਬਣ। ਜਿਵੇਂ ਪਾਣੀ ਵਿੱਚ ਮਿਲਣ ਨਾਲ ਰੁੱਖ ਨੂੰ ਹਰਿਆਵਲ ਮਿਲ ਜਾਂਦੀ ਹੈ, ਇਸ ਤਰ੍ਹਾਂ ਰੱਬ ਦੇ ਮਿਲਾਪ ਨਾਲ ਜ਼ਿੰਦਗੀ ਦਾ ਖੇੜਾ ਤੈਨੂੰ ਵਾਪਸ ਮਿਲੇਗਾ। ਤੂੰ ਇਹਨੂੰ ਗਵਾਈ ਬੈਠਾ। ਨਾਨਕ ਭਗਤਾਂ ਸਦਾ ਵਿਗਾਸ।
ਜਿਹੜੇ ਦੁੱਖਾਂ ਕਰਕੇ ਇਹਨਾਂ ਤੋਂ ਬਚਣਾ ਚਾਹੁੰਦਾ, ਸਤਿਗੁਰਾਂ ਕਿਹਾ ਨਾਮ ਸੁਣ, ਇਹਦੇ ਨਾਲ ਸੁਣਿਆ ਦੁੱਖ ਪਾਪ ਕਾ ਨਾਸ਼, ਨਾਸ਼ ਹੋ ਜਾਏ ਹੋ ਜਾਣਗੇ ਤੇਰੇ ਸਾਰੇ ਦੁੱਖ, ਜ਼ਿੰਦਗੀ 'ਚ ਸੁੱਖਾਂ ਦੀ ਪ੍ਰਾਪਤੀ ਹੋ ਜਾਏਗੀ, ਇਹ ਖੇੜਾ ਤੈਨੂੰ ਵਾਪਸ ਮਿਲ ਜਾਣਾ। ਪਰ ਨਾਲ ਸਤਿਗੁਰਾਂ ਆਖਿਆ ਕਰਮ ਲਖਨ ਤੈ ਪਾਈਐ ਇਹ ਰੁੱਤ ਸੁਹਾਈ। ਸਤਿਗੁਰਾਂ ਆਖਿਆ ਕਰਮ ਕਹਿੰਦੇ ਨੇ ਬਖਸ਼ਿਸ਼ ਨੂੰ। ਗੁਰੂ ਨੇ ਇੱਕ ਬਖਸ਼ਿਸ਼ ਦਾ ਦੇਖ ਜ਼ਿੰਦਗੀ 'ਚ ਲਿਖਿਆ ਹੋਵੇ, ਫਿਰ ਨਾਮ ਜਪਣ ਵਾਸਤੇ ਮਨੁੱਖਾ ਜਨਮ ਦਾ ਇਹ ਸੋਹਣਾ ਤਨ ਜਿਹੜਾ ਸੋਹਣੀ ਵਾਰੀ, ਸੋਹਣਾ ਮੌਕਾ ਮਿਲਦਾ ਹੈ। ਉਹ ਮਨੁੱਖਾ ਤਨ ਵੀ ਨਹੀਂ ਮਿਲਦਾ। ਮਨੁੱਖਾ ਤਨ ਦੀ ਪ੍ਰਾਪਤੀ, ਫਿਰ ਇਸ ਸੋਹਣੀ ਰੁੱਤ ਦੀ ਪ੍ਰਾਪਤੀ ਜਿਹੜੀ ਖੇੜੇ ਵਾਲੀ ਰੁੱਤ ਹੈ, ਜਿਹਦੇ ਵਿੱਚ ਸਭ ਕੁਝ ਖਿੜਿਆ ਹੈ। ਵਣ ਤ੍ਰਿਣ ਤ੍ਰਿਭੁਵਨ ਮੌਲਿਆ ਅੰਮ੍ਰਿਤ ਫਲ ਪਾਈ। ਜਿਵੇਂ ਵਰਖਾ ਦੇ ਨਾਲ ਸਤਿਗੁਰਾਂ ਕਿਹਾ ਜੰਗਲ ਬਨਸਪਤੀ ਸਾਰਾ ਜਗਤ ਖਿੜ ਪੈਂਦਾ, ਤਿਵੇਂ ਉਸ ਮਨੁੱਖ ਦਾ ਲੂੰ ਲੂੰ ਖਿੜ ਪੈਂਦਾ ਜਿਹੜਾ ਰੱਬ ਨਾਲ ਜੁੜਦਾ ਹੈ। ਫਿਰ ਨਾਮ ਰੂਪੀ ਅੰਮ੍ਰਿਤ ਉਹਨੂੰ ਪ੍ਰਾਪਤ ਹੋ ਜਾਂਦਾ ਹੈ, ਇਹ ਉਹਦਾ ਫਲ ਹੈ। ਜ਼ਿੰਦਗੀ ਦੀ ਕੀਤੀ ਸੇਵਾ ਤੇ ਸਿਮਰਨ ਦੀ ਘਾਲਣਾ ਉਦੋਂ ਪ੍ਰਗਟ ਹੁੰਦੀ ਜਦੋਂ ਨਾਮ ਅੰਦਰੋਂ ਪ੍ਰਗਟ ਹੋ ਪੈਂਦਾ। ਤੇ ਇਹ ਨਿਸ਼ਾਨੀਆਂ ਸਤਿਗੁਰੂ ਦੱਸ ਰਹੇ ਨੇ ਪੰਜਵੇਂ ਪਾਤਸ਼ਾਹ, ਮਿਲ ਸਾਧੂ ਸੁਖੀ ਉਪਜੈ ਲੱਥੀ ਸਭ ਛਾਈ। ਛਾਈ ਕਹਿੰਦੇ ਨੇ ਕਾਲਖ ਨੂੰ, ਜਾਲਾ ਮੈਲ ਵਿਕਾਰਾਂ ਦੀ। ਸਤਿਗੁਰਾਂ ਆਖਿਆ ਗੁਰੂ ਨੂੰ ਜਦੋਂ ਤੂੰ ਮਿਲੇਗਾ, ਗੁਰੂ ਨਾਲ ਜਦੋਂ ਤੇਰੇ ਸੰਬੰਧ ਜੁੜਨਗੇ, ਹਿਰਦੇ ਵਿੱਚ ਸੁੱਖ ਪੈਦਾ ਹੋ ਜਾਏਗਾ ਤੇ ਅੰਦਰੋਂ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਇਹਦੀ ਆਰੰਭਤਾ ਸਤਿਗੁਰਾਂ ਕੀਤੀ ਵੀ ਜਿਵੇਂ ਸੰਸਾਰ ਤੇ ਵਿਚਰਦਿਆਂ ਤਨ ਦੇ ਕੱਪੜੇ ਮਲ ਮੂਤਰ ਨਾਲ ਮੈਲਾ ਮੈਲੇ ਹੋ ਜਾਣ, ਮੂਤ ਪਲੀਤੀ ਕੱਪੜ ਹੋਏ, ਫਿਰ ਕੀ ਕਰਾਂਗੇ? ਤੇ ਸਾਬੂਣ ਲਈਐ ਉਹ ਧੋਏ ਸਾਬਣ, ਸੰਸਾਰ ਦਾ ਸਰਫ ਸਾਬਣ ਇਹਦੇ ਨਾਲ ਧੋ ਧੋਤੇ ਜਾ ਸਕਦੇ ਨੇ। ਪਰ ਜੇ ਕਿਤੇ ਮੱਤ ਤੇ ਮੈਲ ਲੱਗ ਜਾਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ।
ਉਹਦੇ ਲਈ ਨਾਮ ਰੂਪੀ ਸਰਫ ਸਾਬਣ ਚਾਹੀਦਾ ਹੈ। ਪੌੜੀ ਦੀ ਆਰੰਭਤਾ ਹੈ, ਇੱਕ ਪੰਕਤੀ ਪਹਿਲੋਂ ਹੈ, ਕਰੀਐ ਹੱਥ ਪੈਰ ਤਨ ਦੇਹ ਪਾਣੀ ਧੋਤੈ ਉਤਰਸ ਖੇਹ। ਵੀ ਥੋੜ੍ਹੀ ਬਹੁਤੀ ਮਿੱਟੀ ਮੁੱਟੀ ਜੇ ਲੱਗ ਜਾਏ ਤੇ ਉਹ ਤੇ ਪਾਣੀ ਨਾਲ ਧੋਤੇ ਲੱਥ ਜਾਣੀ ਹੈ, ਮਲ ਮੂਤਰ ਜਿਹੜਾ ਉਹ ਸਾਬਣ ਨਾਲ। ਹੁਣ ਜੇ ਵਿਕਾਰਾਂ ਦੀ ਮਲੀਨਤਾ ਹੈ ਤੇ ਬਾਬਾ ਕਹਿੰਦਾ ਵਿਕਾਰਾਂ ਦੀ ਮਲੀਨਤਾ ਤੇ ਸਿਰਫ ਤੇ ਸਿਰਫ ਰੱਬ ਦੇ ਨਾਮ ਨਾਲ ਸਾਫ਼ ਹੋਵੇਗੀ, ਉਹ ਨਹੀਂ ਉਂਝ ਧੁੱਪ ਸਕਦੀ। ਪਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ। ਸਤਿਗੁਰਾਂ ਆਖਿਆ ਤੂੰ ਬੜੀ ਛੇਤੀ ਕਿਸੇ ਵੱਲ ਹੱਥ ਕੀਤਾ ਵੀ ਇਹ ਤਾਂ ਬੜਾ ਪਾਪੀ, ਬੜਾ ਗੁਨਾਹੀ। ਗੁਰੂ ਸਾਹਿਬ ਕਹਿਣ ਲੱਗੇ ਤੇਰੇ ਆਖਿਆਂ ਥੋੜ੍ਹਾ ਬਣ ਜਾਏਗਾ। ਪੁੰਨੀ ਪਾਪੀ ਆਖਣ ਨਾਹੇ, ਕਹਿਣ ਨਾਲ ਨਹੀਂ ਬਣਦੇ, ਕਿਉਂਕਿ ਇਹਨਾਂ ਦਾ ਲੇਖਾ ਜੋਖਾ ਉੱਥੇ ਹੋਣਾ ਦਰਗਾਹ ਵਿੱਚ। ਉੱਥੇ ਸੱਚੋ ਹੀ ਸੱਚ ਨਿਬੜੈ ਚੁਣ ਵੱਖ ਕੱਢੇ ਜਜਮਾਲਿਆ। ਉੱਥੇ ਜਾ ਕੇ ਪੁੰਨੀ ਪਾਪੀ ਆਖਣ ਨਾਹੀ, ਕਰ ਕਰ ਕਰਨਾ ਲਿਖ ਲੈ ਜਾ। ਵੀ ਜੋ ਕੋਈ ਤੂੰ ਕਰਮ ਕਰ ਰਿਹਾ ਹੈ, ਇਹ ਕਰਮ ਓਨਾ ਚਿਰ ਬਦਲੇ ਜਾ ਸਕਦੇ ਨੇ, ਨਾਲ ਜਾਣੇ ਨੇ, ਪਰ ਤੂੰ ਚਾਹੇ ਜੇ ਕਰਮ ਸੁਭਾਅ ਨਾ ਬਦਲ ਬਣਨ ਤੇ ਬਦਲ ਜਾਂਦੇ ਨੇ। ਆਦਤ ਇੱਕ ਕਰਮ ਹੁੰਦਾ ਕੀਤਾ ਹੈ ਤੇ ਕਿਸੇ ਨੇ ਸਮਝਾਇਆ ਵੀ ਬੜਾ ਮਾੜਾ ਤੂੰ ਨਾ ਕਰਿਆ ਕਰ, ਮਾਂ ਨੇ ਸਮਝਾਇਆ, ਪਿਓ ਨੇ ਸਮਝਾਇਆ, ਕਿਸੇ ਮਿੱਤਰ ਦੋਸਤ ਨੇ, ਇਹ ਅਜੇ ਸੁਭਾਅ ਨਹੀਂ ਸੀ ਬਣਿਆ, ਆਦਤ ਨਹੀਂ ਸੀ ਬਣੀ ਤੇ ਛੁੱਟ ਜਾਂਦਾ ਹੈ। ਇਹ ਹੈ ਰੱਬ ਦੀ ਪ੍ਰਾਪਤੀ। ਬੁੱਲ੍ਹੇ ਸ਼ਾਹ ਕੀ ਰੱਬ ਦਾ ਪਾਉਣਾ, ਇੱਧਰੋਂ ਪੁੱਟ ਕੇ ਇੱਧਰ ਲਾਉਣਾ, ਮਾੜੇ ਕੰਮਾਂ ਤੋਂ ਹਟਾ ਕੇ ਇਹਨੂੰ ਚੰਗੇ ਕੰਮਾਂ ਵਾਲੇ ਪਾਸੇ ਲਾਉਣਾ। ਪਰ ਚੇਤੇ ਰੱਖਿਓ, ਜਿਨ੍ਹਾਂ ਦੇ ਕਰਮ ਉਹਨਾਂ ਦਾ ਸੁਭਾਅ ਬਣ ਜਾਂਦੇ ਨੇ, ਉਹ ਨਹੀਂ ਬਦਲਦੇ। ਆਦਤ ਉਹਨਾਂ ਵਾਸਤੇ ਸਿਆਣੇ ਇੱਕ ਅਖਾਣ ਪੜ੍ਹਦੇ ਸੀ, ਵਾਧੜੀਆਂ ਸਜਾਦੜੀਆਂ ਜਾਨ ਸਿਰਾਂ ਦੇ ਨਾਲ ਵੀ ਤੇ ਮੌਤ ਤੱਕ ਹੀ ਨਾਲ ਜਾਂਦੀਆਂ ਨੇ, ਇਹ ਆਦਤ ਨਹੀਂ ਬਦਲਦੀ। ਜਿਨ੍ਹਾਂ ਦੇ ਕਰਮ ਸੁਭਾਅ ਨਹੀਂ ਬਣੇ, ਉਹ ਯਤਨ ਕਰਕੇ ਇਹਨਾਂ ਕਰਮਾਂ ਨੂੰ ਤਬਦੀਲ ਕਰਕੇ ਗੁਰਬਾਣੀ ਰਾਹੀਂ, ਸੇਵਾ ਰਾਹੀਂ, ਸਿਮਰਨ ਰਾਹੀਂ ਬਹੁਤ ਸਾਰੇ ਬਦਲਦੇ ਨੇ ਜੀ। ਭੂਮੀਏ ਵਰਗਾ ਬਦਲਿਆ, ਸੱਜਣ ਠੱਗ ਵਰਗਾ ਬਦਲਿਆ। ਇੱਥੇ ਅੱਜ ਸੰਸਾਰ ਦੇ ਰਹਿੰਦਿਆਂ ਬੇਅੰਤ ਮਨੁੱਖ ਨੇ ਜਿਹੜਾ ਨਸ਼ੇ ਤੋਂ ਮੁਕਤ ਜੀਵਨ ਕਰ ਲੈਂਦੇ ਨੇ, ਸਾਰੀ ਉਮਰ ਖਾਧਾ ਪਰ ਮਨ ਨੇ ਕਰਵਟ ਲਿਆ ਵੀ ਨਹੀਂ, ਛੱਡ ਦੇਣਾ ਚਾਹੀਦਾ।
ਅਧਿਕ ਉਮਰ ਮਾੜੇ ਕੰਮ ਕੀਤੇ, ਫਿਰ ਗੁਰੂ ਵਾਲੇ ਬਣ ਗਏ, ਬਾਣਾ ਪਾ ਲਿਆ, ਬਾਣੀ ਤੇ ਬਾਣੇ ਦੇ ਧਾਰਨੀ ਬਣ ਗਏ ਕਿ ਨਹੀਂ ਹੁਣ ਤੋਬਾ ਕੀਤੀ ਵੀ ਬਹੁਤ ਕਰ ਲਿਆ ਕੁਝ। ਪਰ ਇਹ ਸਤਿਗੁਰ ਆਖਿਆ ਤਾਂ ਪੈਦਾ ਹੁੰਦਾ ਜਦੋਂ ਗੁਰ ਮਿਲ ਸਾਧੂ ਸੁਖ ਉਪਜੈ ਲੱਥੀ ਸਭ ਛਾਈ। ਗੁਰੂ ਨੂੰ ਮਿਲ ਕੇ ਉਸ ਦੇ ਹਿਰਦੇ ਵਿੱਚ ਸੁੱਖ ਪੈਦਾ ਹੁੰਦਾ ਹੈ, ਉਹਦੇ ਮਨ ਦੀ ਮੈਲ ਜਿਹੜੀ ਹੈ ਉਹ ਸਮਾਪਤ ਹੋ ਜਾਂਦੀ। ਹੁਣ ਸਤਿਗੁਰ ਆਖਿਆ ਫਿਰ ਨਾਮ ਜਪਦਾ ਹੈ, ਜਦੋਂ ਮਨ ਸਾਫ਼ ਹੋ ਜਾਏ, ਪਾਕ ਹੋ ਜਾਏ, ਪਵਿੱਤਰ ਹੋ ਜਾਏ, ਨਾਨਕ ਸਿਮਰੈ ਏਕ ਨਾਮ ਫਿਰ ਬਹੁੜ ਨਾ ਧਾਈ। ਇਹ ਨਾਨਕ ਆਖ ਕਿ ਨਾਨਕ ਵੀ ਪ੍ਰਭੂ ਦਾ ਨਾਮ ਹੀ ਸਿਮਰਦਾ ਹੈ। ਜਿਹੜਾ ਨਾਮ ਸਿਮਰਦਾ ਹੈ ਫਿਰ ਉਹ ਮੁੜ ਮੁੜ ਕੇ ਜੂਨਾਂ ਦੇ ਗੇੜ ਵਿੱਚ ਨਹੀਂ ਹੁੰਦਾ, ਫਿਰ ਬਹੁੜ ਨਾ ਧਾਈ, ਉਹਨੂੰ ਭਟਕਣਾ ਨਹੀਂ ਪੈਂਦਾ। ਹੁਣ ਜਿਹਨੇ ਨਾਮ ਜਪਿਆ, ਸਤਿਗੁਰਾਂ ਆਖਿਆ ਉਹਨੇ ਪੰਜਾਂ ਵਿਕਾਰਾਂ ਨੂੰ ਵਸ ਵਿੱਚ ਕਰ ਲਿਆ। ਪੰਜੇ ਬੱਧੇ ਮਹਾਂਬਲੀ ਕਰ ਸੱਚਾ ਢੋਆ। ਜਿਹਨੂੰ ਇਹ ਪ੍ਰਾਪਤ ਹੋ ਗਈ ਪ੍ਰਮਾਤਮਾ ਦੇ ਨਾਮ ਸਿਮਰਨ ਰੂਪ ਸੱਚੀ ਭੇਟਾ, ਜਿਹਨੇ ਰੱਬ ਦੀ ਹਜ਼ੂਰੀ ਵਿੱਚ ਪੇਸ਼ ਕਰ ਦਿੱਤੀ, ਨਾਮ ਰੱਬ ਨੂੰ ਜਪ ਜਪ ਕੇ ਭੇਟਾ ਕੀਤਾ, ਆਪਣਾ ਤਨ ਆਪਣਾ ਮਨ ਗੁਰੂ ਨੂੰ ਸਮਰਪਿਤ ਕਰ ਦਿੱਤਾ। ਉਹਨੇ ਫਿਰ ਇਹਨਾਂ ਪੰਜਾਂ ਨੂੰ ਆਪਣੇ ਵਸ ਵਿੱਚ ਕਰ ਲਿਆ, ਕਿਉਂਕਿ ਪੰਜੇ ਖਤਮ ਨਹੀਂ ਹੋਣੇ। ਇਹਨਾਂ ਨੂੰ ਵਸੀਭੂਤ ਕਰਕੇ ਇਹਨਾਂ ਦੇ ਰਾਹੀਂ ਹੋਣ ਵਾਲੇ ਕੁਕਰਮਾਂ ਤੋਂ ਬਚਿਆ ਜਾ ਸਕਦਾ ਹੈ। ਇਹ ਸਾਰੀ ਕਿਰਪਾ ਗੁਰੂ ਦੀ, ਗੁਰੂ ਨੇ ਕੀਤਾ ਕਮਾਲ ਆਪਣੇ ਚਰਨ ਜਪਾਇਨ ਕਰਦਾ ਹੈ ਖੜੋਆ। ਦਿਆਲ ਪ੍ਰਭੂ ਨੇ ਵਿੱਚ ਖਲੋਸ ਮਨੁੱਖ ਦੇ ਹਿਰਦੇ ਵਿੱਚ ਆਪਣੇ ਚਰਨ ਕਾਏ, ਭਾਵ ਕਿ ਆਪਣਾ ਨਾਮ ਜਪਾ ਦਿੱਤਾ। ਇਹਨੂੰ ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਇਹ ਅਸਲੀ ਕੰਮ ਹੈ ਨਾਮ ਜਪਾਉਣ ਦਾ, ਸੇਵਾ ਕਰਾਉਣ ਦਾ। ਗੁਰੂ ਨੇ ਵਿੱਚ ਖਲੋ ਕੇ ਨਾਮ ਜਪਾਇਆ। ਜਿਹਨੇ ਜਪਿਆ ਫਿਰ ਰੋਗ ਸੋਗ ਸਭ ਮਿਟ ਗਏ, ਨਿਤ ਨਵਾਂ ਨਰੋਆ। ਸਿਮਰਨ ਕਰਨ ਕਰਕੇ, ਨਾਮ ਜਪਣ ਕਰਕੇ ਉਸ ਵਿਅਕਤੀ ਦੇ ਸਾਰੇ ਸੰਸ਼ੇ ਰੋਗ ਜਿਹੜੇ ਨੇ ਉਹ ਮਿਟ ਜਾਂਦੇ ਨੇ। ਉਹ ਸਦਾ ਪਵਿੱਤਰ ਆਤਮਾ ਤੇ ਅਰੋਗ ਰਹਿੰਦਾ ਹੈ। ਕਿਉਂ ਰਹਿੰਦਾ ਜੀ ਅਰੋਗ? ਕਿਉਂਕਿ ਦਿਨ ਰੈਣ ਨਾਮ ਧਿਆਇਂਦਾ ਫਿਰ ਪਾਏ ਨਾ ਮੋਆ। ਉਹ ਮਨੁੱਖ ਦਿਨ ਰਾਤ ਪਰਮਾਤਮਾ ਦਾ ਨਾਮ ਸਿਮਰਦਾ ਹੈ, ਉਸ ਨੂੰ ਜਨਮ ਮਰਨ ਦਾ ਗੇੜ ਜਿਹੜਾ ਹੈ ਉਹ ਨਹੀਂ ਲੱਗਦਾ, ਜਨਮ ਤੇ ਮੌਤ ਦੇ ਗੇੜ ਤੋਂ ਬਚ ਜਾਂਦਾ ਹੈ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ। ਹੇ ਨਾਨਕ, ਜਿਸ ਪਰਮਾਤਮਾ ਤੋਂ ਪੈਦਾ ਹੋਇਆ ਸੀ ਜਿਸ ਤੇ ਉਪਜਾ ਨਾਨਕਾ ਸੋਈ ਫਿਰ ਹੋਆ। ਉਸੇ ਰੱਬ ਦਾ ਰੂਪ ਬਣ ਜਾਂਦਾ ਹੈ, ਪਰਮੇਸ਼ਰ ਦਾ ਸਰੂਪ। ਰੱਬ ਨੇ ਨਾਮ ਜਪਾ ਜਪਾ ਕੇ ਗੁਰੂ ਦੇ ਰਾਹੀਂ ਉਹਨੂੰ ਆਪਣਾ ਸਰੂਪ ਦੇ ਦਿੱਤਾ, ਉਹ ਭਗਤ ਬਣ ਗਿਆ, ਬ੍ਰਹਮ ਗਿਆਨੀ ਬਣ ਗਿਆ, ਸੰਤ ਬਣ ਗਿਆ। ਤੀਜੀ ਪੌੜੀ 'ਚ ਸਤਿਗੁਰੂ ਅਰਜਨ ਦੇਵ ਸਾਹਿਬ ਜੀ ਇਸ ਵਾਰ ਦੇ ਰਾਹੀਂ ਸਮਝਾਉਂਦੇ ਨੇ, ਕਿਉਂਕਿ ਇਹ ਬਸੰਤ ਰੁੱਤ ਵਿੱਚ ਰੋਜ਼ ਪੜ੍ਹੀ ਜਾਣੀ ਇਹ ਵਾਰ, ਹਰ ਥਾਂ ਤੇ ਸਵੇਰੇ ਸ਼ਾਮ ਦੋ ਤਿੰਨ ਮਿੰਟਾਂ ਦਾ ਜਾਪ ਹੁੰਦਾ, ਸੁਰਾਂ ਦੇ ਉੱਤੇ ਇਹਨੂੰ ਗਾ ਕੇ ਰਾਗੀ ਸਿੰਘ ਇਸ ਰੁੱਤ ਦਾ ਪ੍ਰਗਟਾਵਾ ਕਰਦੇ ਨੇ ਕਿ ਇਹ ਰੁੱਤ ਚੱਲ ਰਹੀ ਹੈ। ਹੁਣ ਤੀਜੀ ਪੌੜੀ ਸਤਿਗੁਰਾਂ ਆਖਿਆ, ਕਿੱਥੋਂ ਉਪਜੈ ਕਹਿ ਰਹੈ, ਕਹਿ ਮਾਹਿ ਸਮਾਵੈ। ਕਹਿ ਮਾਹਿ ਕਾਹਦੇ ਵਿੱਚ ਸਮਾਵੈ, ਲੀਨ ਹੋ ਜਾਂਦਾ। ਇਹ ਪੈਦਾ ਕਿੱਥੋਂ ਹੁੰਦਾ ਹੈ? ਹੁਣ ਰੱਬ ਬਾਰੇ ਇਹ ਗੱਲ ਆਖੀ ਗੁਰੂ ਸਾਹਿਬਾਂ ਨੇ ਵੀ ਕੋਈ ਇਹ ਗੱਲ ਦਾਅਵੇ ਨਾਲ ਨਹੀਂ ਕਰ ਸਕਦਾ ਕਿ ਪ੍ਰਭੂ ਕਿੱਥੇ ਰਹਿੰਦਾ ਹੈ, ਕਿੱਥੋਂ ਪੈਦਾ ਹੁੰਦਾ ਹੈ, ਕਿੱਥੇ ਲੀਨ ਹੋ ਜਾਂਦਾ ਹੈ। ਇਸੇ ਕਰਕੇ ਸਤਿਗੁਰੂ ਨਾਨਕ ਸਾਹਿਬ ਜੀ ਨੇ ਆਦਿ ਬਾਣੀ 'ਚ ਸਮਝਾਇਆ ਵੀ ਚੇਤੇ ਰੱਖੀ, ਰੱਬ ਬਾਰੇ ਤੂੰ ਕੋਈ ਦਾਅਵਾ ਨਹੀਂ ਕਰ ਸਕਦਾ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਉਹ ਤੇਰਾ ਬਣਾਇਆ ਹੋਇਆ ਨਹੀਂ, ਤੇਰਾ ਕੀਤਾ ਹੋਇਆ ਨਹੀਂ। ਉਹਨੂੰ ਸੈਭੰ ਦਾ ਨਾਮ ਦਿੱਤਾ, ਸਵੈ ਤੋਂ ਪ੍ਰਕਾਸ਼ ਹੋਣ ਵਾਲਾ। ਸਾਰਿਆਂ ਦੇ ਵਿੱਚ ਹੈ ਜੀ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਚਾਨਣ ਸਭ ਮੈਂ ਚਾਨਣ ਹੋਏ। ਪਰ ਪ੍ਰਗਟ ਕਿਵੇਂ ਹੋਏਗਾ? ਗੁਰੂ ਰਾਹੀਂ, ਗੁਰਸਾਖੀ ਜੋਤ ਪ੍ਰਗਟ ਹੋਏ। ਉਹਨਾਂ ਆਪਾਂ ਆਖਿਆ ਵੀ ਮੈਂ ਰੱਬ ਦੀ ਸਿਫਤ ਕੀਤੀ, ਸਤਿਗੁਰਾਂ ਆਖਿਆ ਨਹੀਂ, ਰੱਬ ਦੀ ਸਿਫਤ ਕੀ ਹੈ? ਜੋਤ ਸੁਭਾਵੈ ਸੋ ਆਰਤੀ ਹੋਈ, ਜਿਹੜੀ ਉਹਨੂੰ ਚੰਗੀ ਲੱਗ ਜਾਏ, ਜਿਹੜੇ ਉਹਦੇ ਗਾਏ ਹੋਏ ਗੁਣ ਉਹਨੂੰ ਮਨਜ਼ੂਰ ਹੋ ਜਾਣ, ਉਹ ਹੈ ਅਸਲੀ ਉਹਦੀ ਸਿਫਤ। ਹੁਣ ਸਤਿਗੁਰਾਂ ਆਖਿਆ ਕੋਈ ਦਾਅਵਾ ਨਹੀਂ ਕਰ ਸਕਦਾ ਵੀ ਉਹ ਰੱਬ ਕਿੱਥੋਂ ਪੈਦਾ ਹੁੰਦਾ ਹੈ, ਕਿੱਥੇ ਰਹਿੰਦਾ ਹੈ ਤੇ ਕਿੱਥੇ ਲੀਨ ਹੋ ਜਾਂਦਾ ਹੈ। ਜੀ ਜੰਤ ਸਭ ਖਸਮ ਕੇ ਕੌਣ ਕੀਮਤ ਪਾਵੈ। ਸਾਰੇ ਜੀ ਜੰਤ ਉਸ ਖਸਮ ਪ੍ਰਭੂ ਦੇ ਪੈਦਾ ਕੀਤੇ ਹੋਏ ਨੇ, ਕੋਈ ਵੀ ਆਪਣੇ ਪੈਦਾ ਕਰਨ ਵਾਲੇ ਗੁਣਾਂ ਦਾ ਮੁੱਲ ਨਹੀਂ ਪਾ ਸਕਦਾ।
ਕਿ ਜਿਹੜੇ ਗੁਣ ਰੱਬ ਨੇ ਬਣਾਏ ਨੇ, ਉਹਦੇ ਬਣਾਏ ਜਿਹੜੇ ਗੁਣ ਹਨ, ਉਹਨਾਂ ਦਾ ਮੁੱਲ ਸਾਡੀ ਜ਼ਿੰਦਗੀ 'ਚ ਕਿਸੇ ਕੋਈ ਵਿਅਕਤੀ ਨਹੀਂ, ਸਤਿਗੁਰਾਂ ਕੋਈ ਇਹੋ ਜਿਹਾ ਬਣੇ ਨਹੀਂ ਜਿਹੜਾ ਪਾ ਸਕਦੇ। ਉਹ ਹੈ ਨਾਮ। ਤੇ ਨਾਮ ਨੂੰ ਗੁਰਬਾਣੀ ਕਹਿੰਦੀ ਅਮੁੱਲ ਗੁਣ ਅਮੁੱਲ ਵਾਪਾਰ, ਅਮੁੱਲ ਵਾਪਾਰੀਏ ਅਮੁੱਲ ਭੰਡਾਰ। ਜੀ ਜੰਤ ਸਭ ਖਸਮ ਕੇ, ਸਾਰੇ ਜੀਵ ਖਸਮ ਪ੍ਰਭੂ ਦੇ ਪੈਦਾ ਕੀਤੇ ਹੋਏ ਨੇ। ਕੌਣ ਕੀਮਤ ਪਾਵੇ? ਆਪਣੇ ਪੈਦਾ ਕਰਨ ਵਾਲੇ ਖਸਮ ਪ੍ਰਭੂ ਦੇ ਗੁਣਾਂ ਦਾ ਮੁੱਲ ਕੋਈ ਨਹੀਂ ਪਾ ਸਕਦਾ। ਬਸ ਇੱਕੋ ਹੀ ਤਰੀਕਾ ਹੈ, ਕਹਿ ਨ ਧਿਆਇਨ ਸੁਣ ਨਿਤ ਸੇ ਭਗਤ ਸੁਹਾਵੈ। ਜਿਹੜੇ ਜਿਹੜੇ ਉਸ ਪ੍ਰਭੂ ਦੇ ਨਾਮ ਨੂੰ, ਪ੍ਰਭੂ ਦੇ ਗੁਣਾਂ ਨੂੰ ਰੋਜ਼ਾਨਾ ਉਚਾ ਉਚਾਰਦੇ ਹਨ, ਚੇਤੇ ਕਰਦੇ ਨੇ, ਸੁਣਦੇ ਨੇ, ਕਹਿਣ ਧਿਆਇਨ ਕਹਿੰਦੇ ਨੇ, ਧਿਆਉਂਦੇ ਨੇ, ਸੁਣਨ ਨਿਤ ਸੁਣਦੇ ਨੇ, ਸੇ ਭਗਤ ਸੁਹਾਵੈ, ਉਹ ਭਗਤ ਸੋਹਣੇ ਜੀਵਨ ਵਾਲੇ ਬਣ ਜਾਂਦੇ ਹਨ। ਸਤਿਗੁਰਾਂ ਆਖਿਆ ਉਹਨਾਂ ਤੇ ਰੱਬ ਦੀ ਰਹਿ ਨਜ਼ਰੇ ਰਹਿਮਤ ਹੋ ਗਈ। ਪਰ ਉਹਦੇ ਗੁਣਾਂ ਨੂੰ ਸਦੀਵੀਂ ਗਾਣਾ, ਹਰ ਸਮੇਂ ਗਾਣਾ, ਹਰ ਪਲ ਗਾਣਾ, ਹਰ ਸਮੇਂ ਉਹਨੂੰ ਚੇਤੇ ਕਰਨਾ। ਅਗੰਮ ਅਗੋਚਰ ਸਾਹਿਬੋ ਦੂਸਰ ਲਵੈ ਨਾ ਲਾਵੈ। ਸਤਿਗੁਰਾਂ ਆਖਿਆ ਪਰਮਾਤਮਾ ਅਗੰਮ ਹੈ, ਸਾਡੇ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ, ਅਪਹੁੰਚ। ਅਗੋਚਰ ਕਿਸੇ ਦਾ ਗੋਚਰਾ ਨਹੀਂ, ਭਾਵੇਂ ਕਿ ਕਿਸੇ ਦੀ ਉਹਨੂੰ ਕੋਈ ਲੋੜ ਨਹੀਂ। ਗੁਰਬਾਣੀ ਵਿੱਚ ਸਤਿਗੁਰੂ ਇਸ ਤਰ੍ਹਾਂ ਦੇ ਬਚਨ ਕਰਦੇ ਨੇ ਕਿ ਤੁਸੀਂ ਭੁਲੇਖਾ ਨਾ ਖਾਇਓ ਵੀ ਆਪਾਂ ਨਹੀਂ ਚੇਤੇ ਕਰਨਾ ਰੱਬ ਨੂੰ। ਤਰਕਸ਼ੀਲ ਕਹਿ ਰਹੇ ਨੇ ਕਿ ਨਹੀਂ ਰੱਬ ਤੇ ਹੈ ਹੀ ਨਹੀਂ। ਸਤਿਗੁਰਾਂ ਆਖਿਆ ਤੂੰ ਮੰਨ ਭਾਵੇਂ ਨਾ ਮੰਨ, ਉਹਦੇ ਉੱਤੇ ਇਹਦਾ ਅਸਰ ਨਹੀਂ ਪੈਣਾ। ਜੇ ਸਭ ਮਿਲ ਕੇ ਆਖਣ ਪਾਹੇ, ਸਾਰੇ ਅਸੀਂ ਸਾਰਾ ਸੰਸਾਰ ਵਾਹਿਗੁਰੂ ਵਾਹਿਗੁਰੂ ਆਖੇ, ਰੱਬ ਰੱਬ ਆਖੇ, ਅੱਲਾ ਅੱਲਾ ਖੁਦਾ ਖੁਦਾ ਕਹਿਣਾ ਸ਼ੁਰੂ ਕਰਦਾ ਏ। ਸਤਿਗੁਰਾਂ ਨੇ ਥੋੜ੍ਹਾ ਆਖਿਆ ਵੀ ਉਹਨਾਂ ਵੱਡਾ ਹੋ ਜਾਣਾ, ਪਹਿਲਾਂ ਹੀ ਵੱਡਾ ਹੈ। ਵੱਡਾ ਨਾ ਹੋਵੈ ਘਾਟ ਨਾ ਗਏ। ਸਾਰਾ ਸੰਸਾਰ ਬਾਈਕਾਟ ਕਰਦੇ ਵੀ ਆਪਾਂ ਤੇ ਰੱਬ ਤੇ ਹੈ ਹੀ ਨਹੀਂ। ਸਤਿਗੁਰਾਂ ਆਖਿਆ ਨਾ ਤੇ ਉਹਨੇ ਵਿਣਸਣਾ ਤੇ ਨਾ ਉਹਨੇ ਛੋਟਾ ਹੋਣਾ, ਇਹ ਭੁਲੇਖਾ ਨਾ ਖਾਈ। ਇਹ ਚੇਤੇ ਰੱਖ, ਤੂੰ ਮੰਨੇ ਨਾ ਮੰਨੇ, ਉਹ ਤੇਰੇ ਅੰਦਰ ਵਰਤ ਰਿਹਾ, ਤੇਰੇ ਬਾਹਰ ਵਰਤ ਰਿਹਾ, ਹਰ ਥਾਂ ਤੇ ਹੈ। ਈਬੈ ਬੀਠਲ ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਉਹਦੀ ਜੋਤ ਸੱਤਾ ਤੋਂ ਬਿਨਾਂ ਸੰਸਾਰ ਨਾ ਟਿਕ ਸਕਦਾ, ਨਾ ਟਿਕਿਆ ਤੇ ਨਾ ਟਿਕੇਗਾ। ਸਤਿਗੁਰਾਂ ਆਖਿਆ ਕਿਸੇ ਦਾ ਗੋਚਰਾ ਨਹੀਂ, ਅਗੰਮ ਅਗੋਚਰ ਸਾਹਿਬੋ ਦੂਸਰ ਲਵੈ ਨਾ ਲਾਵੈ। ਕੋਈ ਉਸ ਦੀ ਬਰਾਬਰੀ ਨਹੀਂ ਕਰ ਸਕਦਾ, ਕਿਉਂਕਿ ਉਹ ਵੱਡਾ ਹੈ, ਵੱਡਾ ਸਾਹਿਬ, ਉੱਚਾ ਥਾਉ ਉੱਚੇ ਉੱਪਰ ਉੱਚਾ ਨਾਉ। ਸੱਚ ਪੂਰਾ ਗੁਰੂ ਉਪਦੇਸਿਆ ਨਾਨਕ ਸੁਣਾਵੈ। ਇਹ ਨਾਨਕ ਆਖ ਉਹ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਦਾਸ ਨਾਨਕ ਸੁਣਾਉਂਦਾ ਹੈ, ਕਿਉਂਕਿ ਪੂਰੇ ਗੁਰੂ ਨੇ ਉਹ ਪ੍ਰਭੂ ਮੈਨੂੰ ਨੇੜੇ ਵਿਖਾ ਦਿੱਤਾ ਹੈ, ਅੰਦਰ ਵਸਦਾ ਵਿਖਾ ਦਿੱਤਾ ਹੈ।
ਉਹਨੂੰ ਲੱਭਣ ਵਾਸਤੇ ਸਤਿਗੁਰੂ ਬਾਣੀ 'ਚ ਕਹਿ ਰਹੇ ਨੇ ਵੀ ਕਿਤੇ ਦੂਰ ਜਾਣ ਦੀ ਲੋੜ ਨਹੀਂ। ਫਰੀਦਾ ਜੰਗਲ ਜੰਗਲ ਕਿਆ ਭਵੈ, ਬਨ ਕੰਡਾ ਮੋੜੇ ਹੈ, ਵਸੀ ਰੱਬ ਹੈ ਆਲੀਐ, ਜੰਗਲ ਕਿਆ ਢੂੰਡੇ ਹੈ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਗੁਰ ਪ੍ਰਸਾਦੀ ਜਿਹਨੀ ਅੰਤਰ ਪਾਇਆ, ਉਹ ਅੰਤਰ ਬਾਹਰ ਸੁਹੇਲਾ ਜੀਉ। ਅੰਦਰੋਂ ਉਸ ਰੱਬ ਨੂੰ ਲੱਭ ਕੇ ਉਹਦੇ ਵਿੱਚ ਇਸ ਤਰ੍ਹਾਂ ਜੁੜ ਜਾਣਾ ਹੈ ਕਿ ਸਾਹਮਣੇ ਵਾਲੇ ਨੂੰ ਇਹ ਬੋਲ ਪੜ੍ਹਨੇ ਪੈਣ, ਹਰ ਹਰ ਜਨ ਏਕ ਹੈ ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਬਾਣੀ ਗਾਉਂਦਿਆਂ, ਬਾਣੀ ਸੁਣਦਿਆਂ, ਬਾਣੀ ਪੜ੍ਹਦਿਆਂ ਬਾਣੀ ਬਣਨ ਦੀ ਕੋਸ਼ਿਸ਼ ਕਰਨੀ ਹੈ, ਉਹਦੇ ਅਨੁਸਾਰ ਹੀ ਹੋਣ ਦੀ ਕੋਸ਼ਿਸ਼ ਕਰਨੀ ਹੈ। ਗੁਰੂ ਕਿਰਪਾ ਕਰੇ ਇਹ ਬਲ ਉਦਮ ਸਾਨੂੰ ਪ੍ਰਾਪਤ ਹੋਵੇ ਕਿ ਅਸੀਂ ਜੋ ਕੁਝ ਗੁਰੂ ਨੇ ਕਿਹਾ ਇਸ ਰੁੱਤ ਦੀ ਇਹ ਵਾਰ ਸੀ। ਅੱਜ ਬਸੰਤ ਪੰਚਮੀ ਹੈ, ਇਸ ਕਰਕੇ ਵਾਰ ਦੀਆਂ ਇਹਨਾਂ ਤਿੰਨ ਪੌੜੀਆਂ ਦੇ ਅੱਖਰੀ ਅਰਥ ਕੀਤੇ ਨੇ, ਏਡੇ ਵੱਡੇ ਲੰਮੇ ਚੌੜੇ ਭਾਵ ਅਰਥ ਨਹੀਂ ਕੀਤੇ, ਸਮਾਂ ਸੀਮਤ ਹੁੰਦਾ ਹੈ। ਗੁਰੂ ਸਾਨੂੰ ਇਸ ਰੁੱਤ ਵਿੱਚ ਵੱਧ ਤੋਂ ਵੱਧ ਨਾਮ ਜਪਣ ਦੀ ਤਾਕਤ ਬਖਸ਼ੇ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ।
ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ।
ਸਭਨਾ ਗਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਉ ਨਾਹੀ ਘਰ ਤੇਰੈ।
ਘਰ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਹਰ ਸ਼ਾਂਤ ਸੁਖ ਮਨ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰੂ ਵਿਟੋ, ਜਿਸ ਦੀਆਂ ਇਹ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ।
ਪੰਜ ਸ਼ਬਦ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਸ ਕਰ ਧਾਰੀਆ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੇ ਲਾਗੇ।
ਕਹਿ ਨਾਨਕ ਤਾਂ ਸੁਖ ਹੋਆ, ਤਿਤ ਕਰ ਅਨਹਦ ਵਾਜੇ। ਆਨੰਦ ਸੁਣੋ ਵੱਡ ਭਾਗੀ ਹੋ, ਸਗਲ ਮਨੋਰਥ
ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ।
ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ
ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ।
ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ
ਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ
ਵਾਜੇ ਅਨਹਦ ਤੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।